ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁਰੂ ਨਗਰੀ ਵਾਸੀਆਂ ਲਈ ਸਾਫ਼ ਸੁਥਰਾ ਪੀਣ ਵਾਲਾ ਨਹਿਰੀ ਪਾਣੀ ਸਪਲਾਈ ਕਰਨ ਲਈ ਵਰਲਡ ਬੈਂਕ ਵੱਲੋਂ ਵਾਟਰ ਟਰੀਟਮੈਂਟ ਪ੍ਰੋਜੈਕਟ ਤਹਿਤ ਪਿੰਡ ਵੱਲਾ ਵਿੱਚ ਪਾਣੀ ਸਟੋਰ ਕਰਨ ਲਈ ਵੱਡੇ ਵੱਡੇ ਟੈਂਕ ਤੇ ਟੈਂਕੀਆਂ ਬਣਾਈਆਂ ਜਾ ਰਹੀਆਂ ਹਨ, ਜਿੱਥੋਂ ਨਹਿਰ ਦਾ ਪਾਣੀ ਸ਼ੁੱਧ ਕਰਕੇ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਤੇ ਪਹੁੰਚਾਇਆ ਜਾਏਗਾ। ਇਹ ਪਾਣੀ ਕੈਮੀਕਲ ਤੇ ਹੋਰ ਪੋਲਿਊਸ਼ਨ ਤੋਂ ਰਹਿਤ ਲੋਕਾਂ ਲਈ ਸਿਹਤ ਵਾਸਤੇ ਬਹੁਤ ਹੀ ਲਾਹੇਵੰਦ ਹੋਵੇਗਾ। ਇਸ ਪ੍ਰੋਜੈਕਟ ਦਾ ਉਦਘਾਟਨ ਕਾਂਗਰਸ ਸਰਕਾਰ ਵੇਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਨਲਾਈਨ ਵਰਚੁਅਲ ਕੀਤਾ ਸੀ ਅਤੇ ਦਾਅਵਾ ਕੀਤਾ ਸੀ ਕਿ ਇਹ ਪ੍ਰੋਜੈਕਟ 2-3 ਸਾਲ ਦੇ ਵਿੱਚ ਤਿਆਰ ਹੋ ਜਾਵੇਗਾ, ਪਰ 7-8 ਸਾਲ ਬੀਤ ਜਾਣ ਦੇ ਬਾਵਜੂਦ ਵੀ ਇਹ ਪ੍ਰੋਜੈਕਟ ਹਾਲੇ ਤੱਕ ਮੁਕੰਮਲ ਹੋਣ ਦੇ ਲਾਗੇ ਵੀ ਨਹੀਂ ਪਹੁੰਚਿਆ। ਪਿਛਲੇ ਸਾਲ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਇੱਥੇ ਪ੍ਰੋਜੈਕਟ ਮੈਨੇਜਰ ਸੰਜੇ ਨਾਲ ਗੱਲਬਾਤ ਕਰਕੇ ਪ੍ਰੋਜੈਕਟ ਦਾ ਜਾਇਜ਼ਾ ਲਿਆ ਸੀ ਅਤੇ ਦਾਅਵਾ ਕੀਤਾ ਸੀ ਕਿ ਇਹ ਪ੍ਰੋਜੈਕਟ ਪਿਛਲੇ ਸਾਲ ਜੂਨ ਜੁਲਾਈ ਦੇ ਮਹੀਨੇ ਤੱਕ ਮੁਕੰਮਲ ਹੋ ਜਾਵੇਗਾ, ਪਰ ਹਜੇ ਤੱਕ ਇਹ ਪ੍ਰੋਜੈਕਟ ਅਧੂਰਾ ਹੀ ਹੈ। ਫਾਸਟਵੇ ਵੱਲੋਂ ਜਦੋਂ ਪ੍ਰੋਜੈਕਟ ਮੈਨੇਜਰ ਰਾਹੁਲ ਨਾਲ ਗੱਲ ਕਰਨੀ ਚਾਹੀ ਤਾਂ ਉਹ ਮੌਕੇ ਤੇ ਮੌਜੂਦ ਨਹੀਂ ਸਨ ਅਤੇ ਉਹਨਾਂ ਦੇ ਜੂਨੀਅਰ ਅਧਿਕਾਰੀ ਨੇ ਕਿਹਾ ਕਿ ਇਹ ਪ੍ਰੋਜੈਕਟ 26 ਸਤੰਬਰ 2026 ਤੱਕ ਚਾਲੂ ਹੋ ਜਾਵੇਗਾ, ਜਿਸ ਨਾਲ ਸ਼ਹਿਰ ਵਾਸੀਆਂ ਨੂੰ ਲਗਾਤਾਰ 24 ਘੰਟੇ ਪੀਣ ਵਾਲਾ ਸ਼ੁੱਧ ਪਾਣੀ ਸਪਲਾਈ ਹੋਵੇਗਾ।
ਅੱਜ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਵਾਟਰ ਪ੍ਰੋਜੈਕਟ, ਜਿਸ ਦਾ ਉਦਘਾਟਨ ਕੈਪਟਨ ਸਰਕਾਰ ਵੇਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਨਲਾਈਨ ਵਰਚੁਅਲ ਕੀਤਾ ਸੀ ਤੇ ਇਹ ਵਾਟਰ ਪ੍ਰੋਜੈਕਟ ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਬਹੁਤ ਹੀ ਜਲਦੀ ਤਿਆਰ ਹੋ ਜਾਵੇਗਾ, ਪਰੰਤੂ ਕਿਤੇ ਨਾ ਕਿਤੇ ਇਸ ਵਾਟਰ ਪ੍ਰੋਜੈਕਟ, ਜਿਹੜਾ ਕਿ ਸਾਰੇ ਸ਼ਹਿਰ ਨੂੰ ਪੀਣ ਵਾਲਾ ਨਹਿਰੀ ਪਾਣੀ ਸ਼ੁੱਧ ਕਰਕੇ ਸਪਲਾਈ ਕੀਤਾ ਜਾਣਾ ਸੀ, ਜਿਸ ਦੇ ਬਦੌਲਤ ਜਗ੍ਹਾ ਜਗ੍ਹਾ ਤੇ ਵਾਟਰ ਪ੍ਰੋਜੈਕਟ ਕੰਪਨੀ ਵੱਲੋਂ ਪਾਣੀ ਦੀਆਂ ਟੈਂਕੀਆਂ ਵੀ ਬਣਾਈਆਂ ਜਾ ਰਹੀਆਂ ਹਨ ਤੇ ਵੱਡੇ ਪੱਧਰ ਤੇ ਸ਼ਹਿਰ ਦੇ ਵਿੱਚ ਪਟਾਈ ਕਰਕੇ ਪਾਈਪਾਂ ਵੀ ਪਾ ਦਿੱਤੀਆਂ ਗਈਆਂ ਹਨ, ਪਰ ਇਹ ਪ੍ਰੋਜੈਕਟ ਅਜੇ ਤੱਕ ਮੁਕੰਮਲ ਨਹੀਂ ਹੋ ਸਕਿਆ। ਕਿਉਂ ਨਹੀਂ ਹੋ ਸਕਿਆ, ਇਸ ਦੇ ਬਾਰੇ ਤੇ ਅਧਿਕਾਰੀ ਹੀ ਜਾਣਨਗੇ। ਅਸੀਂ ਤੁਹਾਨੂੰ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਨਹਿਰ ਦੇ ਕੰਢੇ ਦੇ ਉੱਤੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਸ ਜਗ੍ਹਾ ਦੇ ਉੱਤੇ ਪਾਣੀ ਇਕੱਠਾ ਕੀਤਾ ਜਾਣਾ ਹੈ ਤੇ ਇਸ ਤੋਂ ਇਕੱਠਾ ਕਰਕੇ ਪਾਣੀ ਇਸ ਨੂੰ ਇਸ ਇੱਕ ਰਾਹ ਦੇ ਥਾਣੀ ਇਹ ਅੰਦਰ ਜਾਏਗਾ। ਇਹ ਪਾਣੀ ਜਿਹੜਾ ਕਿ ਨਹੀਂ ਇਹ ਜਾ ਕੇ ਸਾਹਮਣੇ ਤੁਸੀਂ ਵੇਖ ਸਕਦੇ ਹੋ, ਵੱਡੀਆਂ ਵੱਡੀਆਂ ਟੈਂਕੀਆਂ ਤੇ ਵੱਡੇ ਵੱਡੇ ਤਲਾਬ ਬਣਾਏ ਗਏ ਹਨ, ਉੱਥੇ ਇਹ ਪਾਣੀ ਜਾਏਗਾ ਤੇ ਇਹ ਪਾਣੀ ਉਸ ਤੋਂ ਫਿਲਟਰ ਹੋ ਕੇ, ਸਾਫ਼ ਹੋ ਕੇ ਸਾਰੇ ਸ਼ਹਿਰ ਨੂੰ ਸਪਲਾਈ ਕੀਤਾ ਜਾਣਾ ਹੈ। ਤੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਇਹ ਪਾਣੀ ਜਿਹੜਾ ਕਿ ਨਹੀਂ ਇਹ ਪੀਣ ਦੇ ਲਾਇਕ ਬਹੁਤ ਹੀ ਸ਼ੁੱਧ ਪਾਣੀ ਹੋਵੇਗਾ ਤੇ ਬਗੈਰ ਕਿਸੇ ਕੈਮੀਕਲ ਤੋਂ ਤੇ ਬਗੈਰ ਕਿਸੇ ਪੋਲੂਸ਼ਨ ਤੋਂ ਇਹ ਬਿਲਕੁਲ ਨਿਰੋਲ ਪਾਣੀ ਹੋਵੇਗਾ। ਸਾਹਮਣੇ ਇਹ ਵੱਡੀਆਂ ਵੱਡੀਆਂ ਨਹਿਰ ਸਾਹਮਣੇ ਸੁਰੰਗਾਂ ਬਣਾਈਆਂ ਗਈਆਂ ਹਨ ਤੇ ਇਸ ਦੇ ਰਾਹੀਂ ਇਹ ਪਾਣੀ ਸਿਰਫ ਅੱਗੇ ਜਾਏਗਾ। ਅੱਗੋਂ ਉੱਥੋਂ ਜਾ ਕੇ ਵੱਡੇ ਵੱਡੇ ਤਲਾਬ ਖੋਦੇ ਗਏ ਹਨ, ਜਿਨ੍ਹਾਂ ਰਾਹੀਂ ਇਹ ਉਹ ਟੈਂਕੀਆਂ ਦੇ ਵਿੱਚ ਪਾਣੀ ਜਾਏਗਾ ਤੇ ਇਹ ਟੈਂਕੀਆਂ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਬਣ ਰਹੀਆਂ ਹਨ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਪਿਛਲੇ ਸਾਲ ਨਵੰਬਰ ਦੇ ਮਹੀਨੇ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੀ ਇੱਥੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੀ ਆਏ ਸਨ ਤੇ ਉਹਨਾਂ ਨੇ ਵੀ ਅਧਿਕਾਰੀਆਂ ਨਾਲ, ਇੱਥੋਂ ਦੇ ਜਿਹੜੇ ਜਨਰਲ ਮੈਨੇਜਰ ਹਨ, ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ 5-6 ਮਹੀਨੇ ਦੇ ਵਿੱਚ ਹੀ ਮੁਕੰਮਲ ਹੋ ਜਾਵੇਗਾ, ਪਰੰਤੂ ਇੱਕ ਸਾਲ ਬੀਤਣ ਦੇ ਬਾਅਦ ਵੀ ਇਹ ਪ੍ਰੋਜੈਕਟ ਅਜੇ ਤੱਕ ਮੁਕੰਮਲ ਨਹੀਂ ਹੋ ਸਕਿਆ। ਕਿਉਂ ਨਹੀਂ ਹੋ ਸਕਿਆ, ਇਹ ਤਾਂ ਅਧਿਕਾਰੀ ਹੀ ਜਾਣਦੇ ਹਨ ਤੇ ਅਸੀਂ ਆਪਣੇ ਦਰਸ਼ਕਾਂ ਨੂੰ ਇਸ ਬਾਰੇ ਪੂਰੀ ਜਾਣਕਾਰੀ ਦੇ ਰਹੇ ਹਾਂ ਤੇ ਅੱਗੇ ਤੋਂ ਵੀ ਇਹੋ ਜਿਹੇ ਪ੍ਰੋਜੈਕਟਾਂ ਦੀ ਜਾਣਕਾਰੀ ਦਿੰਦੇ ਰਵਾਂਗੇ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।